ਜੇਕਰ ਕਿਸੇ ਗਰਲਸ ਨੂੰ ਜਾਂ ਲੇਡੀਜ਼ ਨੂੰ, ਭੈਣ ਨੂੰ ਹਨਾ, ਵਾਈਟ ਡਿਸਚਾਰਜ ਦੀ ਪ੍ਰੋਬਲਮ ਕਾਫੀ ਜ਼ਿਆਦਾ ਰਹਿੰਦੀ ਆ, ਉਹਨਾਂ ਨੂੰ ਕਾਫੀ ਮੈਡੀਸਿਨ ਟ੍ਰੀਟਮੈਂਟ ਕਰਾ ਚੁੱਕੇ ਨੇ, ਤਾਂ ਉਹਨਾਂ ਵਾਸਤੇ ਇੱਕ ਨੁਸਖਾ ਦੱਸਣ ਜਾ ਰਹੀ ਹਾਂ ਜੀ ਮੈਂ। ਬੰਗ ਭਸਮ ਦਸ ਗ੍ਰਾਮ ਲੈਣੀ ਹੈ ਜੀ, ਪਰਵਾਲ ਪਿਸ਼ਟੀ ਤੁਸੀਂ ਦਸ ਗ੍ਰਾਮ ਲੈਣੀ ਹੈ ਜੀ, ਤੁਸੀਂ ਕੁਸ਼ਤਾ ਬੈਜਾ ਮੁਰਗ ਤੁਸੀਂ ਇਹ ਵੀ ਦਸ ਗ੍ਰਾਮ ਲੈਣਾ ਜੀ, ਪੁਸ਼ਿਆਨੁਗ ਚੂਰਨ ਤੁਸੀਂ ਸੌ ਗ੍ਰਾਮ ਲੈਣਾ ਜੀ, ਪ੍ਰਦਰਾਤਕ ਲੋ ਗੋਲੀਆਂ ਜੀ ਤੁਸੀਂ ਸੱਠ ਲੈਣੀਆਂ ਜੀ। ਇਹਨਾਂ ਸਾਰਿਆਂ ਦਾ ਪਾਊਡਰ ਬਣਾ ਲੈਣਾ ਜੀ ਤੁਸੀਂ। ਇਹਦਾ ਅੱਧਾ ਅੱਧਾ ਚਮਚ ਸਵੇਰੇ ਸ਼ਾਮ ਰੋਟੀ ਖਾਣ ਤੋਂ ਬਾਅਦ ਪਾਣੀ ਦੇ ਨਾਲ ਲੈਣਾ ਤੁਸੀਂ। ਇੱਕ ਤੁਸੀਂ ਪਤਰਾਂਗ ਅਸਵ ਦੀ ਟੌਨਿਕ ਆਉਂਦਾ ਜੀ, ਸ਼ੀਸ਼ੀ ਆਉਂਦੀ ਹੈ, ਪੰਸਾਰੀ ਤੋਂ ਮਿਲੂਗੀ ਤੁਹਾਨੂੰ। ਚਾਰ ਚਾਰ ਚਮਚ ਤਿੰਨ ਟਾਈਮ ਲੈਣੇ ਆ ਜੀ, ਅੱਧੇ ਕੱਪ ਪਾਣੀ 'ਚ ਮਿਲਾ ਕੇ। ਇਹ ਤੁਹਾਨੂੰ ਜਿੰਨੀ ਮਰਜ਼ੀ ਇਨਫੈਕਸ਼ਨ ਹੋਵੇ, ਸਮੈਲ ਹੋਵੇ, ਵਾਈਟ ਡਿਸਚਾਰਜ ਯੈਲੋ ਜਾਂ ਵਾਈਟ ਆਂਦਾ ਹੋਵੇ, ਤੁਹਾਨੂੰ ਕਾਫੀ ਸਮੇਂ ਤੋਂ ਹੋ ਰਿਹਾ ਹੋਵੇ ਇਹ ਪ੍ਰੋਬਲਮ, ਇਹ ਤੁਸੀਂ ਸਾਰੇ ਮਿਸ਼ਰਣ ਪਾਊਡਰ ਹੈ ਜਿਹੜਾ ਸਵੇਰੇ ਸ਼ਾਮ ਖਾਓ ਤੇ ਨਾਲ ਇਹਦੇ ਸ਼ੀਸ਼ੀ ਪੀਓ, ਤੇ ਜੇ ਕਿਸੇ ਨੂੰ ਖਾਰਸ਼ ਦੀ ਵੀ ਨਾਲ ਨਾਲ ਪ੍ਰੋਬਲਮ ਹੈ, ਉਹ ਵੀ ਸੋਲਵ ਕਰੇਗਾ। ਸੋ ਤੁਸੀਂ ਇਹ ਮੈਡੀਸਿਨ ਘਰ ਬੈਠੇ ਹੀ ਬਣਾ ਸਕਦੇ ਹੋ, ਸਾਰਾ ਸਮਾਨ ਤੁਹਾਨੂੰ ਪੰਸਾਰੀ ਤੋਂ ਮਿਲ ਜੇਗਾ।